ਚੁੱਪ ਕਰ ਜਾਓ, ਕੋਈ ਨਾ, ਚੁੱਪ ਕਰ ਜਾਓ।
ਚੁੱਪ ਕਿੱਥੇ ਕਰ ਜਾਂ, ਚੁੱਪ ਕਿੱਥੇ ਕਰ ਜਾਂ? ਬੇੜਾ ਬਹਿ ਜੇ ਜਿਨ੍ਹਾਂ ਚੋਰੀ ਕਰੀ ਹੈਗੀ। ਪੈਂਚਰ ਵੀ ਨਹੀਂ ਛੱਡੀ ਹੈਗੀ, ਸਾਰੀ ਦੁਕਾਨ ਲੁੱਟ ਕੇ ਲੈ ਗਏ। ਹੁਣ ਤੂੰ ਦੱਸ ਗੱਡੀ ਚੱਲ। ਕੱਖ ਨਾ ਰਹੇ ਇਹਨਾਂ ਕੰਜਰਾਂ ਦਾ, ਕੱਖ ਨਾ ਰਹੇ। ਉਹ ਬੈਠਾ ਗਾ ਸਰਪੰਚ, ਸ਼ੁਕਰ ਆ ਮਿਲ ਗਿਆ। ਸਰਪੰਚ।
ਰਾਮ ਰਾਮ ਲਾਲਾ ਜੀ।
ਰਾਮ ਰਾਮ ਸਰਪੰਚ।
ਕਿਵੇਂ ਹੋ, ਠੀਕ ਹੋ?
ਊਂ ਤਾਂ ਤੈਨੂੰ ਮੈਂ ਵਿਆਜ ਲਾਉਂਦਾ ਰਹਾਂਗਾ।
ਹਾਂ।
ਭਰਾਵਾ, ਹੁਣ ਮੇਰਾ ਡੰਗ ਲਾਹ, 2 ਲੱਖ ਰੁਪਈਆ ਦੇ ਭਾਈ, ਦੁਕਾਨ ਸਾਰੀ ਲੁੱਟ ਕੇ ਲੈ ਗਏ, ਕੋਈ ਪਤਾ ਨਹੀਂ ਲੱਗਿਆ।
ਲੱਗਿਆ ਨਹੀਂ ਚੋਰੀ ਵਾਲਿਆਂ ਦਾ ਪਤਾ?
ਕਿੱਥੇ ਪਤਾ ਲੱਗਿਆ?
ਰਪਟ ਨਹੀਂ ਕਰਾ ਕੇ ਆਇਆ ਥਾਣੇ 'ਚ?
ਰਪਟ ਲਿਖਾਈਆਂ, ਸਾਰਾ ਕੁਝ ਕਰਾਇਆ ਹੈਗਾ।
ਫਿਰ ਕੀ ਕਹਿੰਦੇ ਪੁਲਿਸ ਵਾਲੇ?
ਕੋਈ ਹੱਥ ਨਹੀਂ ਪੈਂਦਾ ਕਿਸੇ ਦਾ, ਫੋਨ ਨਹੀਂ ਪੈਂਦਾ ਹੈਗਾ। ਤੇਰੀ ਤਾਂ ਹੁਣ ਮੰਤਰੀਆਂ ਮੁੰਤਰੀਆਂ ਨਾਲ ਬਣਦੀ ਹੈਗੀ।
ਚੱਲ ਕਹਿ ਦੇਣਾ, ਮੰਤਰੀ ਸਾਹਿਬ ਨੂੰ ਕਹਿ ਦੇਣਾ।
ਕਹਿ ਬਾਈ ਬਣ ਕੇ, ਬਚਾ ਲਾ ਮੈਨੂੰ।
ਕਿੰਨੇ ਜੱਫੀ ਜੀ ਨਾ ਪਾ, ਮੁਸਕ ਮਾਰਦੀ ਆ ਲਾਲਾ, ਨਹਾਉਂਦਾ ਨਹੀਂ ਕਰਦਾ ਨਹੀਂ।
ਦੁੱਖ ਦੀ ਘੜੀ ਆ, ਦੁੱਖ ਦੀ ਘੜੀ ਆ ਸਰਪੰਚ।
ਖੜ ਕੇ ਗੱਲ ਕਰ ਲੈ ਯਾਰ, ਆ ਜੱਫੀ ਜੀ ਨਾ ਪਾ।
ਤੇਰੇ ਕੋਲ ਹੀ ਢਿੱਡ ਫਰੋਲੂੰਗਾ, ਹੋਰ ਕਿਹਦੇ ਕੋਲ ਫਰੋਲੂੰਗਾ?
ਕਿੰਨੇ ਰੁਪਏ ਚਾਹੀਦੇ ਨੇ ਦੱਸ।
ਬਿਠਾ ਲਾ ਮਾੜਾ ਜਿਹਾ ਮੈਨੂੰ, ਹਾਏ।
ਬਹਿ ਜਾ, ਬਹਿ ਜਾ।
ਚੱਕਰ ਆਈ ਜਾਂਦਾ।
ਪਾਣੀ ਮੰਗਾਵਾਂ?
ਆ ਜਾ ਪੁੱਤ।
ਪਾਣੀ ਮੰਗਾਵਾਂ?
ਪਾਣੀ ਤਾਂ ਬਸ, ਰੁਪਈਆ ਦੇ 2 ਲੱਖ।
ਰੁਪਈਏ ਲੈ ਲਈਂ ਕੋਈ ਨਾ।
ਹਾਂ।
ਕਢਾ ਦੇਣਾ, ਬੈਂਕ ਚੋਂ ਦੇ ਦੇਣਾ ਕਢਾ ਕੇ। ਫੇਰ ਲਾਲਾ ਤੂੰ ਯਾਰ ਆਹ ਮੁਸਕ ਮਾਰਦੀ ਤੇਰੇ ਚੋਂ।
ਮੁਸਕ ਦਾ ਮੈਂ ਤਿੰਨ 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 ਵਾਰੀ ਨਹਾਉਣਾ ਮੈਂ ਤਾਂ।
ਨਹਾ ਨੂਹ ਲਿਆ ਕਰ।
ਪੁਸ਼ਪਾ ਵੀ ਕਹਿੰਦੀ ਰਹੀ ਤੇਰੇ ਚੋਂ ਮੁਸਕ ਮਾਰਦਾ, ਪਤਾ ਨਹੀਂ ਮੁੜਕਾ ਹੀ।
ਫੇਰ ਤੂੰ ਕੋਈ ਮਾੜਾ ਮੋਟਾ ਉਹ ਪਰਫਿਊਮ ਇਤਰ ਲਾ ਲਿਆ ਕਰ।
ਪਰਫਿਊਮ ਇਤਰ ਹੁਣ ਕੀ ਪਤਾ ਤੂੰ ਕਿਹੜੇ ਲਾਉਣਾ ਗਾ ਭਾਈ, ਹੁਣ ਮੈਨੂੰ ਤਾਂ ਕੀ ਪਤਾ ਕਿੱਥੋਂ ਮਿਲਦੇ ਨੇ ਇਹ।
ਚੱਲ ਆ ਤੈਨੂੰ ਮੈਂ ਦਵਾ ਕੇ ਲਿਆਵਾਂ।
ਹਾਂ।
ਨਾਲੇ ਤੈਨੂੰ ਪੈਸੇ ਕਢਾ ਕੇ ਦੇ ਦੂੰਗਾ ਬੈਂਕ ਚੋਂ।
ਹਾਂ।
ਨਾਲੇ ਤੈਨੂੰ
ਆ ਖੜ, ਜਵਾਕ ਦੀ ਉਂਗਲ ਫੜ ਲਾ। ਆ ਜਾ, ਆ ਜਾ। ਹੋਰ ਜਵਾਕ ਰੁਲੀ ਜਾਂਦੇ ਨੇ,
ਜਵਾਕ ਤਾਂ ਤੇਜ਼ ਆ, ਕਾਹਨੂੰ ਰੁਲਦਾ
ਹੈਂ, ਬੁਰਾ ਹਾਲ ਹੋਇਆ ਪਿਆ ਸਾਡੇ ਤਾਂ ਜਮਾ ਕਰ ਤੂੰ ਪਤਾ ਹੀ ਨਹੀਂ ਲੱਤਾ ਹੈਗਾ ਮੇਰਾ ਆ ਕੇ।
ਪਤਾ ਕੀ ਲਵਾਂ ਲਾਲਾ, ਫਿਰ ਤੂੰ ਬਾਹਲਾ ਪਖੰਡ ਜੇ ਕਰਨ ਲੱਗ ਜਾਂਦਾ, ਰੋਣ ਲੱਗ ਜਾਂਦਾ ਹੈਗਾ।
ਹੁਣ ਦੁੱਖ ਦੀ ਘੜੀ 'ਚ ਖੜਾ ਕਰ, ਦੁੱਖ ਦੀ ਘੜੀ 'ਚ।
ਰੋ ਕੇ ਦੁੱਖ ਘਟ ਜੂ? ਤੂੰ ਹੌਸਲਾ ਰੱਖ, ਦੁਕਾਨਦਾਰੀ ਚਲਾ। ਚਾਰ ਦਿਨਾਂ 'ਚ ਤੇਰੀ ਕਬੀਲਦਾਰੀ ਸੈੱਟ ਹੋ ਜੂ, ਬਥੇਰਾ ਲੋਕਾਂ ਦੇ ਗਲ ਵੱਢ
ਆਪਣੀ ਤਾਂ ਬਾਹਲਾ ਮੁਲਾਹਜ਼ਾ ਰਿਹਾ, ਬਜ਼ੁਰਗਾਂ ਵੇਲੇ ਦੀ ਬਣਦੀ ਆ ਰਹੀ ਆ ਸਰਪੰਚ,
ਓਏ ਪਤਾ ਸਾਨੂੰ ਲੁੱਟ ਕੇ ਖਾ ਗਏ ਤੁਸੀਂ, ਮੈਂ ਫੇਰ ਵੀ ਦਰਿਆ ਕਿੰਨਾ ਵਿਆਜ ਲਾਉਂਦਾ ਰਿਹਾ ਤੂੰ ਮੈਨੂੰ?
ਕਿੱਥੇ ਲੁੱਟ ਕੇ ਖਾ ਗਏ? ਕਿਹੜਾ ਵਿਆਜ?
ਦੋ ਦਾ ਵਿਆਜ ਲਾਇਆ ਸੀ ਤੈਂ।
ਅਠਿਆਨੀ ਚੁਆਨੀ ਲਾਈ ਹੈਗੀ ਸਾਰੀ ਤੈਨੂੰ ਵਿਆਜ ਦੀ।
ਚੱਲ ਕੋਈ ਨਾ, ਮੈਂ ਤਾਂ ਫੇਰ ਵੀ ਲਿਹਾਜ਼ ਰੱਖ ਲੈਣਾ। ਅੱਛਾ। ਆ ਗਏ ਬਾਈ ਸਿਆਮਾ ਇਤਰ ਚ।
ਬੱਲੇ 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 ਬੱਲੇ।
ਸਾਰੇ ਇੰਡੀਆ ਦਾ ਮਸ਼ਹੂਰ ਨੰਬਰ 1 ਬ੍ਰਾਂਡ ਹੈਗਾ। ਤੇ ਸਾਰੇ ਪੰਜਾਬ 'ਚ ਹੀ ਬ੍ਰਾਂਚਾਂ ਨੇ। ਵੇਖੋ ਖਾਲਸਾ ਜੀ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਾਓ, ਤੇ ਉਹ ਖੜੇ ਨੇ ਬਾਈ ਸਿਆਮਾ ਜੀ, ਇਹਨਾਂ ਨਾਲ ਗੱਲਾਂ ਬਾਤਾਂ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਜੀ ਬਾਈ। ਠੀਕ ਠਾਕ ਜੀ, ਵਧੀਆ। ਆ ਜਾਓ, ਆ ਜਾਓ ਲਾਲਾ ਜੀ।
ਮਹਾਰਾਜ ਜੀ।
ਕੀ ਹਾਲ ਹੈ ਲਾਲਾ ਜੀ?
ਬਸ ਹਾਲ ਕਾਹਦੇ ਨੇ, ਹੱਟੀ ਲੁੱਟੀ ਗਈ।
ਓਏ ਹੋਏ।
ਬਹੁਤ ਬੜਾ ਨੁਕਸਾਨ ਹੋ ਗਿਆ।
ਕੀ ਹੋ ਗਿਆ?
ਇਹ ਤਾਂ ਸਾਰਾ ਸਮਾਨ ਹੀ ਲੈ ਗਏ।
ਕੁਰਕੁਰੇ ਵੀ ਨਹੀਂ ਛੱਡੇ ਹੈਗੇ ਜੀ, ਪੈਥਰ ਵੀ ਲੈ ਗਏ ਮੇਰੀ ਤਾਂ।
ਨਾ ਫਿਰ ਆਪਾਂ ਐਂ ਕਰਦੇ ਆਂ, ਆਪਣੇ ਕੋਲੇ ਹੱਲ ਬਥੇਰੇ ਨੇ।
ਪਹਿਲਾਂ ਤਾਂ ਨਾ ਜੀ, ਚਲੋ ਚੋਰੀ ਤਾਂ ਹੋ ਗਈ, ਪੁਲਿਸ ਵਾਲੇ ਲੱਭ ਲੈਣਗੇ।
ਹਾਂ।
ਇਹਨੂੰ ਕੋਈ ਪਰਫਿਊਮ ਇਤਰ ਦਿਓ ਵਧੀਆ ਜੀ, ਨਹਾਉਂਦਾ ਨਹੀਂ ਕਰਦਾ ਨਹੀਂ ਹੈਗਾ।
ਮੇਰੀ ਗੱਲ ਸੁਣੋ ਜੀ, ਨਹਾਉਣਾ ਮੈਂ ਤਿੰਨ ਤਿੰਨ ਵਾਰੀ ਨਹਾਉਣਾ ਗਾ, ਕੀ ਪਤਾ ਕਿਹੋ ਜਿਹਾ ਮੁੜਕਾ।
ਕੱਲੇ ਨਹਾਉਣ ਨਾਲ ਨਹੀਂ ਨਾ, ਜਦੋਂ ਤੁਸੀਂ ਅਤਰ ਓਏ ਹੋਏ।
ਸਾਬਣ ਮੈਂ ਲਾਉਣਾ ਗਾ। ਸ਼ੈਂਪੂ ਮੈਂ ਲਾਉਣਾ ਸਿਰ ਤੇ।
ਸਿਰ ਤੇ ਵਾਲ ਤਾਂ ਹੈ ਨਹੀਂ ਤੁਹਾਡੇ।
ਸ਼ੈਂਪੂ ਤਾਂ ਫਿਰ ਲਾਉਣਾ ਪੈਂਦਾ ਗਾ।
ਅੱਛਾ।
ਕੰਪਨੀਆਂ ਫੇਲ ਹੋ ਜਾਣਗੀਆਂ।
ਕੰਪਨੀਆਂ ਲਾਲਿਆਂ ਦੇ ਸਿਰ ਤੇ ਚੱਲਦੀਆਂ ਨੇ।
ਹਾਂ।
ਤੇ ਆਹ ਆ ਗਏ ਪਰਫਿਊਮ ਇਤਰ ਲਾਲਾ।
ਹਾਂ।
ਦੁਬਈ ਵਾਲੇ ਨੇ, ਅਰਬ ਦੇਸ਼ਾਂ ਵਾਲੇ।
ਲੈ ਪਾ ਦੇ, ਉਰੇ ਪਾ ਦੇ ਪੂਰਾ।
ਸਿਰ ਤੇ ਤੂੰ ਹੱਥ ਤੇ ਲਵਾ।
ਅੱਛਾ, ਕਿੱਥੇ ਲਾਉਣਾ ਪੈਂਦਾ?
ਆ ਦੇ, ਪਤਾ?
ਨਾਲੇ ਬਾਹਲਾ ਮਹਿੰਗਾ ਵੀ ਨਹੀਂ, ਸਸਤਾ ਹੀ ਆ।
ਹਾਂ।
ਪਤਾ ਕਿੰਨੇ ਦਾ ਹੈਗਾ 300 ml? 300 ਰੁਪਏ ਦਾ।
ਕੁੱਲ 300 ਦਾ? ਇੰਨੀ ਵਧੀਆ ਖੁਸ਼ਬੂ।
ਸਾਰੇ ਪੰਜਾਬ 'ਚ ਬ੍ਰਾਂਚਾਂ ਨੇ, ਜਿੱਥੋਂ ਮਰਜ਼ੀ ਜਾ ਕੇ ਲਿਆ, ਸਾਰਿਆਂ ਤੇ ਇਹੀ ਚੀਜ਼ ਮਿਲੂਗੀ।
ਓ ਮੈਂ ਤਾਂ ਫਿਰ ਬੁਢਲਾਡੇ ਰਹਿਣਾ ਗਾ।
ਬੁਢਲਾਡੇ ਤਾਂ ਬ੍ਰਾਂਚ ਹੈਗੀ ਹੈਗੀ।
ਅੱਛਾ, ਫਿਰ ਤਾਂ ਬੱਲੇ ਬੱਲੇ।
ਜਿਹੜਾ ਮਰਜ਼ੀ ਪਰਫਿਊਮ, ਸ਼ਾਹਰੁਖ ਖਾਨ ਹੁਰੀਂ, ਸਲਮਾਨ ਖਾਨ ਹੁਰੀਂ ਆਹ ਵਰਤਦੇ ਨੇ।
ਇਹ ਵਰਤਦੇ ਨੇ ਸ਼ਾਹਰੁਖ ਖਾਨ ਵਰਗੇ?
ਹਾਂ, ਹਾਂ।
ਤਾਈਓ ਫਿਰ ਇਹ ਹਜੇ ਤੱਕ ਦੇ ਉਹ ਨਹੀਂ ਹੋਏ, ਬੁੜੇ ਨਹੀਂ ਹੋਏ ਹੈਗੇ।
ਬਾਕੀ ਹੋਰ ਤੇਰੇ ਲਵੇ ਨਹੀਂ ਟਾਈਮ ਆਉਣ ਦਾ।
ਹਾਂ।
ਸਕਰੀਨ ਤੇ ਨੰਬਰ ਚੱਲ ਰਹੇ ਨੇ, ਘਰੇ ਬੈਠਾ ਵੀ ਮੰਗਵਾ ਲਿਆ ਕਰ, ਫੋਨ ਮਾਰ ਦਿਆ ਕਰ।
ਆਨਲਾਈਨ?
ਹਾਂ।
ਫਿਰ ਤਾਂ ਆਹ ਸੁੱਖ ਹੀ ਬਾਹਲਾ ਗਾ।
ਤੇ ਨਾਲੇ ਬਾਈ ਨੂੰ ਪੁੱਛ, ਕੋਈ ਨੁਕਸਾਨ ਤਾਂ ਨਹੀਂ ਲਾਉਣ ਦਾ?
ਕੋਈ ਨੁਕਸਾਨ ਤਾਂ ਨਹੀਂ ਜੀ ਇਹ?
ਇਹਦਾ ਫਾਇਦਾ ਹੀ ਫਾਇਦਾ ਹੈ। ਜਿਵੇਂ ਤੁਸੀਂ ਕਹਿੰਦੇ ਚੋਰੀ ਹੋ ਗਈ, ਹਾਂ, ਠੀਕ ਹੈ, ਜੇ ਇਹ ਲੱਗਿਆ ਹੋਊਗਾ ਚੋਰਾਂ ਦਾ ਉੱਠਣ ਨੂੰ ਜੀ ਨਹੀਂ ਕਰਨਾ, ਚੋਰੀ ਕਰਕੇ ਉੱਥੇ ਹੀ ਬੈਠੇ ਰਹਿਣਗੇ ਤੁਹਾਡੇ ਕੋਲ।
ਤੜਕੇ ਨੂੰ ਫੜ ਲਓ।
ਹਾਂ, ਬਸ ਸਵੇਰੇ ਉਹ ਜਦ ਤੱਕ ਉਹਨਾਂ ਦੀ ਉਤਰ ਜੂਗੀ, ਫੜ ਲਓ।
ਹਾਂ, ਹੋਰ ਕੀ ਕੀ ਹੈ ਜੀ? ਹੋਰ ਵੀ ਦੱਸ ਦਿਓ ਕੀ ਕੀ ਹੈ।
ਆਪਣੇ ਕੋਲੇ ਆਹ ਦੇਖੋ, ਸਾਬਣਾਂ ਹੁੰਦੀਆਂ ਨੇ।
ਅੱਛਾ।
ਹੱਥ ਨਾਲ ਬਣਾਈਆਂ ਹੋਈਆਂ ਹਨਾ, ਜਿਹੜੀਆਂ ਮੰਨ ਲਓ ਬਿਲਕੁਲ, ਇਹ ਉਹ ਸਾਬਣਾਂ ਨੇ ਜਿਨ੍ਹਾਂ 'ਚ ਕੋਈ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਹੁੰਦਾ।
ਆਪਣੇ ਹੱਥੀਂ ਬਣਾਈਆਂ ਹੋਈਆਂ ਸਾਬਣਾਂ। ਹਾਂ, ਫਿਰ ਤਾਂ ਇਸੇ ਨਾਲ ਹੀ ਨਹਾਇਆ ਕਰਾਂਗੇ।
ਰੰਗ ਗੋਰਾ ਹੋ ਜੂ ਨਾਲੇ।
ਹਾਂ, ਆਹ ਕੀ ਪਿਆ ਜੀ?
ਇਹ ਹੈਗਾ ਬਖੂਰ, ਇਹਨੂੰ ਕਹਿੰਦੇ ਨੇ ਲੱਕੜ ਬਖੂਰ ਦੀ। ਜਦੋਂ ਆਪਾਂ ਇਹਨੂੰ ਨਾ ਜਲਾਉਣੇ ਆ, ਹਾਂਜੀ, ਕਿਸੇ ਉਹਦੇ ਵਿੱਚ ਪਾ ਕੇ, ਮਤਲਬ ਕੋਇਲੇ ਉੱਪਰ ਜਾਂ, ਇਹ 'ਚੋਂ ਜਿਹੜਾ ਧੂੰਆਂ ਨਿਕਲੂਗਾ, ਖੁਸ਼ਬੂਦਾਰ ਹੋਊਗਾ, ਉਹਦੇ ਨਾਲ ਇੰਨਾ ਮਹਿਕਦਾ ਨਾ, ਨਜ਼ਾਰਾ।
ਕਿਆ ਬਾਤਾਂ ਨੇ!
ਸਪੈਸ਼ਲ ਬਖੂਰ ਦੀ ਲੱਕੜ ਆ ਜੀ, ਆਹ ਚੈੱਕ ਕਰੋ ਇਹਦੇ।
ਹਾਂ।
ਬਿਹਤਰੀਨ।
ਕਿਆ ਬਾਤ ਆ, ਕਿਆ ਖੁਸ਼ਬੂ ਆ ਸਰਪੰਚ।
ਇੰਨਾ ਕੁ ਟੋਟਾ, ਹਾਂ, ਮਾੜਾ ਜਿਹਾ ਕੋਲਾ ਮਚਾ ਕੇ ਧਰ ਦਿਆ ਕਰ, ਜਾਂ ਇਲੈਕਟ੍ਰੀਕਲ ਵੀ ਮਿਲ ਜਾਂਦੇ ਨੇ ਬਖੂਰ।
ਹਾਂ, ਅੱਜ ਕੱਲ੍ਹ ਇਲੈਕਟ੍ਰਿਕ ਆ ਗਏ, ਹਾਂ, ਆਹ ਦੇਖੋ।
ਸੁੱਚ ਵਾਲੀਆਂ।
ਬੱਲੇ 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 ਬੱਲੇ।
ਮਿਲੂ ਕਿੱਥੋਂ ਸਾਰਾ ਸਮਾਨ ਇਹ? ਬਾਈ ਸਿਆਮਾ ਅਤਰਜ। ਤੇ ਇੱਕ ਮੁਰੱਬੇ ਪਏ ਨੇ, ਮੁਰੱਬੇ ਦਿਖਾ ਦਿਓ ਜੀ।
ਮੁਰੱਬੇ ਆਪਣੇ ਕੋਲੇ, ਅੱਛਾ, ਇੱਕ ਚੀਜ਼ ਹੋਰ ਆ ਗਈ ਆਪਣੇ ਕੋਲੇ ਹੁਣ।
ਕੀ ਆ ਗਿਆ ਜੀ ਨਵਾਂ?
ਦੁਬਈ ਦੀ ਖਜੂਰ ਆਈ ਹੈ, ਜਿਹੜੀ ਸਿਰਫ ਦੁਬਈ ਚੋਂ ਹੀ ਮਿਲਦੀ ਹੈ ਇਹ ਖਜੂਰ।
ਦੁਬਈ ਵਾਲੀ?
ਹਾਂ ਜੀ, ਹਾਂ।
ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਇਹ ਐਡੀ ਵਧੀਆ ਖਜੂਰ ਹੈ, ਤੁਸੀਂ ਐਂ ਗੱਲ, ਜਿਹਨੇ ਖਾ ਲਈ, ਮੰਨ ਲਓ ਐਂ ਸਮਝ ਲਓ ਵੀ ਉਹ ਬੰਦਾ ਕਹਿੰਦਾ ਯਾਰ ਵੀ ਮੇਰੇ 15 ਮਿੰਟ ਮੂੰਹ ਦੇ ਵਿੱਚੋਂ ਮਿੱਠਾ ਹੀ ਨਹੀਂ ਗਿਆ।
ਤੇ ਮੈਨੂੰ ਐਂ ਦੱਸੋ ਜੀ, ਨਾਲੇ ਲੋਕ ਐਂ ਕਹਿਣ ਲੱਗ ਜਾਂਦੇ ਕਿ ਸਿਆਲ ਚ ਖਾਣੀ ਚਾਹੀਦੀ ਕਿ ਗਰਮੀ ਚ ਖਾਣੀ ਚਾਹੀਦੀ ਹੈ?
ਇਹ ਬਹੁਤ ਬੜਾ ਵਹਿਮ ਹੈ।
ਹਾਂ, ਇਹ ਵੀ ਕੱਢੋ ਫਿਰ ਵਹਿਮ।
ਕੋਈ ਚੀਜ਼ ਸਿਆਲ ਵਾਸਤੇ ਨਹੀਂ ਹੁੰਦੀ, ਕੋਈ ਗਰਮੀਆਂ ਵਾਸਤੇ ਨਹੀਂ ਹੁੰਦੀ। ਇਹ ਸਾਰੀਆਂ ਚੀਜ਼ਾਂ ਰੈਗੂਲਰ ਖਾਣੀਆਂ ਚਾਹੀਦੀਆਂ ਨੇ ਤਾਂ ਕਿ ਜਿਹੜਾ ਆਪਣੀ ਬਾਡੀ ਹੈ, ਠੀਕ ਹੈ ਨਾ, ਉਹਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਪੈਂਦੀ ਹੈ। ਹਾਂ, ਮਾਤਰਾ ਘੱਟ ਵੱਧ ਹੋ ਸਕਦੀ ਹੈ।
ਠੀਕ ਆ।
ਜਿਹੜੇ ਪਰਫਿਊਮ ਇਤਰ ਨੇ ਜੀ, ਕਿੰਨੇ ਤਰ੍ਹਾਂ ਦੇ ਆਪਣੇ ਕੋਲੇ ਨੇ ਜੀ?
ਆਪਣੇ ਕੋਲੇ 525 ਜਾਂ 26 ਹੋਣਗੇ ਮੇਰੇ ਖਿਆਲ 'ਚ।
ਅੱਛਾ ਜੀ।
ਔਰ ਐਂ ਸਮਝ ਲਓ ਵੀ ਉਹਦੇ ਵਿੱਚੋਂ ਜਿਹੜੇ ਟੌਪ ਦੇ ਨੇ ਉਹ 31 32 ਨੇ, ਜਿਹੜੇ ਜਿਹਨੂੰ ਹਰ ਇੱਕ ਨੂੰ ਹੀ ਪਸੰਦ ਆਉਣਗੇ। ਜਿਵੇਂ ਕਿਸੇ ਨੇ ਮੈਨੂੰ ਕਹਿ ਦਿੱਤਾ 31 ਭੇਜ ਦਿਓ, ਮੈਂਨੇ 31 ਬਣਾ ਕੇ ਭੇਜ ਤੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਮਰਜ਼ੀ, ਹੈ ਨਾ।
ਹਾਂ।
ਤੇ ਇਹ ਤੁਸੀਂ ਪੂਰੇ ਇੰਡੀਆ ਦੇ ਵਿੱਚ ਤਾਂ ਚਲੋ ਆਪਣੀ ਹੁਣ ਕਈ ਜਗ੍ਹਾ ਹੈਗੀ ਆ ਬ੍ਰਾਂਚ, ਪਰ ਹੁਣ ਆਪਣੀ ਜਿਹੜੀਆਂ ਬ੍ਰਾਂਚਾਂ ਨੇ ਨਾ ਪੰਜਾਬ ਦੇ ਵਿੱਚ ਕੁਝ ਜ਼ਿਆਦਾ ਨੇ।
ਠੀਕ ਆ।
ਜਿਵੇਂ
ਪੰਜਾਬ 'ਚ ਤਾਂ ਸਿਆਮਾ ਸਿਆਮਾ ਹੋ ਗਈ, ਆਉਣ ਵਾਲੇ ਟਾਈਮ 'ਚ ਇੰਡੀਆ 'ਚ ਵੀ ਸਿਆਮਾ ਸਿਆਮਾ ਹੋ ਜਾਊਗੀ।
ਰੱਬ ਰੱਖੇ ਤੰਦਰੁਸਤੀ।
ਤੇ ਮੈਨੂੰ ਐਂ ਦੱਸੋ ਜੀ, ਫਿਰ ਗਰਮੀ ਦੇ ਵਿੱਚ ਆਪਾਂ ਲਸਣ ਦਾ ਮੁਰੱਬਾ ਵੀ ਖਾ ਸਕਦੇ ਹੈਗੇ?
ਖਾ ਸਕਦੇ ਆ।
ਲਸਣ ਦੇ ਮੁਰੱਬੇ ਦਾ ਫਾਇਦਾ ਕੀ ਹੈ ਜੀ?
ਲਸਣ ਦਾ ਮੁਰੱਬਾ ਜਿਹੜਾ ਹੁੰਦਾ ਨਾ, ਸਾਡੇ ਖੂਨ ਨੂੰ, ਗਾੜ੍ਹੇ ਖੂਨ ਨੂੰ ਜਾਂ ਸਾਡੇ ਖੂਨ ਤੇ ਜਿਹੜੇ ਲੋਥੜੇ ਬਣ ਜਾਂਦੇ ਨੇ, ਉਹਨੂੰ ਪਤਲਾ ਕਰ ਦਿੰਦਾ ਹੈ। ਉਹ ਪਤਲਾ ਕਰਨ ਨਾਲ ਜਿੰਨੀ ਗੰਦਗੀ ਹੈ, ਉਹ ਤੁਹਾਡੇ ਸਾਰੇ ਪਿਸ਼ਾਬ ਰਾਹੀਂ ਜਾਂ ਜਿਵੇਂ ਵੀ ਹੈਗਾ, ਉਹ ਸਾਰੀ ਬਾਹਰ ਨਿਕਲ ਜਾਂਦੀ।
ਕਿਆ ਬਾਤਾਂ ਨੇ, ਬੱਲੇ ਬੱਲੇ ਬੱਲੇ! ਜਿਵੇਂ ਕੋਈ ਗਿਫਟ ਵਗੈਰਾ ਦੇਣਾ ਹੋਵੇ ਜੀ, ਉਹ ਫਿਰ ਕੋਈ ਚੀਜ਼ ਹੈ ਜੀ, ਉਹ ਦਿਖਾਓ ਫਿਰ ਸਾਨੂੰ।
ਉਹ ਬਹੁਤ ਸੋਹਣੀ ਆਈਟਮ ਹੈ।
ਦਿਖਾਓ, ਦਰਸ਼ਨ ਪਵਾਓ ਉਹਦੇ ਵੀ ਸਾਨੂੰ ਫਿਰ।
ਆਹ ਦੇਖੋ।
ਕਿਹਨੂੰ ਦੇਣਾ ਲਾਲਾ?
ਆਪਾਂ ਨੇ
ਦੇ ਦਾਂਗੇ ਫਿਰ।
ਕਿਹਨੂੰ ਦੇਗਾ ਗਿਫਟ?
ਆਹ ਦੇਖੋ।
ਦੋ ਸਾਲੀਆਂ ਨੇ, ਹੋਰ ਕਿਹਨੂੰ ਦੇਣਾ ਹੈਗਾ? ਹੋਰ ਕਿਹਦੇ ਨਾਲ ਵਰਤਦਾ ਮੈਂ?
ਆਹ ਦੇਖੋ, ਕਿੰਨਾ ਸੋਹਣਾ ਗਿਫਟ ਹੈ, ਦੇਖੋ।
ਆਹ ਕੀ ਤਿਆਰ ਕਰਾ ਲਿਆ, ਬੱਲੇ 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 ਬੱਲੇ!
ਇਸ ਤਰ੍ਹਾਂ ਦੇ ਐ ਇਤਰ ਭਰਿਆ ਜਾਂਦਾ ਹੈਗਾ।
ਇਹ 'ਚ ਇਤਰ ਭਰਿਆ ਜਾਂਦਾ।
ਆਹ ਲਓ ਚੀਜ਼ ਜੀ, ਸਰਪੰਚ ਪਹਿਲੀ ਵਾਰ ਦੇਖਿਆ ਤਾਂ ਹੁਣ ਲੈ ਦੇਖ, ਐ ਕਰਦਾ ਜੀ। ਪ੍ਰੇਮ ਵਾਲਾ ਹੈਗਾ, ਘਰ ਦੇ ਨਾਲ ਵਾਲਾ ਪ੍ਰੇਮ ਬਣਿਆ ਹੋਇਆ ਹੈਗਾ।
ਤੇ ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤ ਲਾਲੇ ਵਾਂਗੂ 10-10 ਦਿਨ ਨਹਾਉਂਦੇ ਨਹੀਂ ਹੈਗੇ, ਉਹਨਾਂ ਨੂੰ ਸੈਂਡ ਕਰ ਦਿਓ। ਪਰਫਿਊਮ ਇਤਰ ਲੈਣੇ ਨੇ, ਸਕਰੀਨ ਤੇ ਚੱਲ ਰਹੇ ਨੇ ਨੰਬਰ, ਆਨਲਾਈਨ ਘਰੇ ਬੈਠੇ ਮੰਗਵਾ ਸਕਦੇ ਹੋ ਜਾਂ ਫਿਰ ਸਾਰੇ ਪੰਜਾਬ 'ਚ ਬ੍ਰਾਂਚਾਂ ਹੈਗੀਆਂ ਨੇ ਸਿਆਮਾ ਅਤਰ ਜੀ ਦੀਆਂ। ਕਈ ਕਾਪੀਆਂ ਵੀ ਆ ਗਈਆਂ, ਕਾਪੀਆਂ ਨੂੰ ਪਿੱਛੇ ਕਰਕੇ ਸਿਰਫ ਸਿਆਮਾ ਅਤਰ ਜੀ ਦੀ ਬ੍ਰਾਂਚ ਤੇ ਜਾਣਾ ਹੈਗਾ। ਇੱਥੋਂ ਤੁਹਾਨੂੰ ਓਰੀਜਨਲ, ਜਮਾ ਓਰੀਜਨਲ ਦੁਬਈ ਦੇਸ਼ਾਂ ਦੇ, ਅਰਬ ਦੇਸ਼ਾਂ ਦੇ ਇਤਰ ਊਦ ਮਿਲਣਗੇ। ਧੰਨਵਾਦ ਜੀ।
ਬਾਕੀ ਗੱਲ ਭਾਈ, ਹਰ ਇੱਕ ਬ੍ਰਾਂਚ ਤੇ ਤੁਹਾਨੂੰ ਪਤਾ ਵੀ ਤਸਵੀਰਾਂ ਦੇਖਣ ਨੂੰ ਮਿਲਣਗੀਆਂ, ਤੁਸੀਂ ਧੋਖਾ ਨਹੀਂ ਖਾਣਾ ਹੈਗਾ, ਦੇਖ ਕੇ ਭਾਈ ਫੇਰ ਹੀ ਉਹ ਕਰਨਾ।
ਆਪਣੀ ਨਿਸ਼ਾਨੀ ਇਹੀ ਹੈ।
ਇਹੀ ਨਿਸ਼ਾਨੀ ਹੈਗੀ।
ਹਾਂ।
ਠੀਕ ਆ, ਨੰਬਰ ਬਾਕੀ ਤੁਸੀਂ ਬੋਲ ਕੇ ਵੀ ਦੱਸ ਦਿਓ ਜੀ ਆਪਣਾ ਕਿਹੜਾ।
ਨੰਬਰ ਹੈਗਾ ਆਪਣਾ 7707880564। ਤੁਸੀਂ ਕਨਫਰਮ ਕਰ ਲੈਣਾ, ਹਰ ਬ੍ਰਾਂਚ ਦੇ ਉੱਪਰ ਇਹ ਨੰਬਰ ਵੀ ਲਿਖਿਆ ਹੋਊਗਾ ਤੇ ਇੱਕ ਉਹ ਨਿਗਾਹ ਮਾਰ ਲਿਓ ਜਰਾ, ਇਹ ਆਹ ਵਾਲੀ ਫੋਟੋ ਲੱਗੀ ਹੋਊਗੀ।
ਤਸਵੀਰ।
ਆਹ ਲੱਗੀ ਹੋਊਗੀ ਫੋਟੋ ਬਸ। ਹਰ ਇੱਕ ਬ੍ਰਾਂਚ ਤੇ ਇਹ ਫੋਟੋ ਹੋਊਗੀ।
ਕਰ ਦਿਓ ਜੀ ਫਿਰ ਵੀਡੀਓ ਸ਼ੇਅਰ।